ਹਾਂਜੀ ਕੀ ਹਾਲ ਹੈ ਜੀ ਠੀਕ ਠਾਕ ਹਾਂ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ ਤੁਸੀਂ ਖ਼ਬਰ ਸੁਣੀ ਆ ਕਿ ਨਹੀਂ ਸੁਣੀ ਪਤਾ ਨਹੀਂਗਾ ਲੇਕਿਨ ਜੇ ਸੁਣੀ ਆ ਜਾਂ ਨਹੀਂ ਸੁਣੀ ਲੇਕਿਨ ਹੈ ਬਹੁਤ ਨਿੰਦਣਯੋਗ ਆ ਜਿਹੜਾ ਪੰਜਾਬ ਦੇ ਵਿੱਚ ਹਨਾ ਜੋ ਹੋਇਆ ਹਨਾ ਤੇ ਫੇਰ ਦੇਖੋ ਜੀ ਕਹਿ ਦਿੰਦੇ ਆ ਵੀ ਕਹਿੰਦੇ ਆ ਇਹ ਬੋਲਦੇ ਆ ਹਨਾ ਅਸੀਂ ਤਾਂ ਚਲੋ ਬੋਲਦੇ ਹੀ ਆਂ ਤੇ ਕੁਛ ਭਰਾ ਆ ਜਿਹੜੇ ਹਨਾ ਗਾਂ ਹੋ ਕੇ ਅੱਗੇ ਲੱਗ ਕੇ ਆ ਕੁਛ ਤਾਂ ਦੇਖੋ ਮੈਂ ਆਪਾਂ ਖਰੀ ਗੱਲ ਕਰੀ ਦੀ ਇੱਕ ਬੰਦਾ ਅੰਦਰ ਬੈਠਾ ਉਹਨੇ ਵੀਡੀਓ ਚੱਕੀ ਵੀਡੀਓ ਦਿਖਾਤੀ ਜੀ ਇਦਾਂ ਹੋਇਆ ਜੀ ਓਦਾਂ ਹੋਇਆ ਜੀ ਹਨਾ ਕਿਸੇ ਦੀ ਗੱਲਬਾਤ ਦਿਖਾ ਦਿੱਤੀ ਚਲੋ ਖੈ ਇਹ ਵੀ ਕੰਮ ਆ ਇਹ ਵੀ ਡਿਊਟੀ ਆ ਇਹ ਵੀ ਹਰੇਕ ਨਹੀਂ ਨਾ ਕਰਦਾਗਾ ਇਹ ਵੀ ਹਰੇਕ ਨਹੀਂ ਕਰਦਾਗਾ ਫਿਰ ਗਈਆਂ ਨੇ ਕੀ ਭਰਾ ਆ ਇਹ ਵੀ ਕਹਿ ਦਿੰਦੇ ਆ ਭੈਣ ਭਰਾ ਵੀ ਤੂੰ ਆਪ ਤਾਂ ਕੋਨਾ ਮੋਨਾ ਹਨਾ ਅ ਦੇਖੋ ਜੀ ਚਾਹੇ ਕੋਨੇ ਮੋਨੇ ਆ ਜਾਂ ਕਿਵੇਂ ਵੀ ਆ ਜਿਹੜਾ ਦਰਦ ਹੁੰਦਾ ਨਾ ਦਰਦ ਹੁੰਦਾ ਆ ਇਹ ਕੋ ਜਰੂਰੀ ਨਹੀਂ ਹੁੰਦਾ ਕਿ ਸ਼ਸਤਰ ਬਸਤਰ ਪਾ ਕੇ ਹੀ ਹੁੰਦਾ ਆ ਦਰਦ ਹਣ ਕਹਿੰਦੇ ਵੀ ਇਹੋ ਜੇ ਵੀ ਮਸੂਰ ਮੇ ਹੋਏ ਆ ਇਹੋ ਜੇ ਵੀ ਲੋਕ ਹੋਏ ਆ ਜਿਹੜੇ ਕਿ ਅੱਧੇ ਵੱਡੇ ਹੋਏ ਵੀ ਸੀਗੇ ਫਿਰ ਉਹਨਾਂ ਨੂੰ ਕੀ ਕਹੀਏ ਵੀ ਤੁਸੀਂ ਤਾਂ ਵੱਡੇ ਹੋਏ ਆ ਭਾਈ ਤੁਹਾਨੂੰ ਕਾਹਦਾ ਦਰਦ ਹੈ ਨਾ ਐਦਾਂ ਨਹੀਂ ਹੁੰਦਾਗਾ ਜਿਹੜਾ ਦਰਦ ਹੁੰਦਾ ਨਾ ਤਕਲੀਫ ਹੁੰਦੀ ਆ ਇਹ ਕਾਲਕ ਚੀਜ਼ ਹੁੰਦੀ ਆ ਜਿਹੜਾ ਦਿਖਾਉਣਾ ਹੁੰਦਾ ਵੀ ਅਸੀਂ ਕੌਣ ਆ ਹਨਾ ਇਹ ਬਾਣਾ ਇਹ ਰੂਪ ਜਿਹੜਾ ਹੁੰਦਾ ਇਹ ਸਿਰਫ ਦਿਖਾਇਆ ਹੁੰਦਾ ਆ ਜਿਹੜੇ ਦਰਦ ਹੁੰਦੇ ਨਾ ਇਹ ਅੰਦਰ ਹੁੰਦੇ ਆ ਬੰਦੇ ਦੇ ਜਿਹੜਾ ਅਸੀਂ ਡਰੈਸ ਪਾਉਨੇ ਆ ਨਾ ਇਹ ਇਹ ਤਾਂ ਸਾਡੀ ਪਹਿਚਾਣ ਆ ਇਹ ਤਾਂ ਇੱਕ ਸਟੈਂਪ ਆ ਵੀ ਇਹ ਫਲਾਣਾ ਆ ਉਸ ਤੋਂ ਪਹਿਚਾਣਿਆ ਜਾਂਦਾ ਬੰਦਾ ਵੀ ਕੌਣ ਆ ਇਹ ਇਹਦੀ ਜਾਤ ਬਰਾਦਰੀ ਇਹ ਕਿਹੜੇ ਧਰਮ ਨੂੰ ਬਿਲੋਂਗ ਕਰਦਾ ਕੌਣ ਆ ਇਹ ਬੰਦਾ ਬਾਕੀ ਜੇ ਸਰੂਪ ਦੇ ਵਿੱਚ ਹੋਵੇ ਤਾਂ ਬੰਦਾ ਵਧੀਆ ਗੱਲ ਆ ਲੇਕਿਨ ਜਿਹੜੀ ਮੈਂ ਗੱਲ ਕਰ ਰਿਹਾ ਇਹ ਨਿਊਜ਼ ਪਤਾ ਨਹੀਂ ਤੁਸੀਂ ਸੁਣੀ ਆ ਕਿ ਨਹੀਂ ਸੁਣੀ ਬਾਕੀ ਹੋਰ ਵੀ ਤੁਹਾਨੂੰ ਵੀਡੀਓ ਮੈਂ ਵਿਖਾਵਾਂਗਾ ਕਿਉਂਕਿ ਅਸੀਂ ਹੈਗੇ ਕੰਮਦੰਦੇ ਵਾਲੇ ਸਾਡੇ ਕੋਲ ਟਾਈਮ ਨਹੀਂ ਹੁੰਦਾਗਾ ਇਹਨਾਂ ਕਈ ਵਾਰ ਬੇਲੇ ਹੋਈਦਾ ਜਾਂ ਕਈ ਵਾਰ ਐ ਸੋਚੀਦਾ ਵੀ ਹੈ ਨਾ ਇਹ ਚੀਜ਼ ਵਿਖਾਈ ਜਾਵੇ ਤੇ ਬਹੁਤ ਹੀ ਮੰਦ ਭਾਗੀ ਖਬਰ ਜਿਹਨੂੰ ਕਹਿੰਦੇ ਆ ਨਿਊਜ਼ ਆ ਕਈ ਦਿਨਾਂ ਤੋਂ ਚੱਲ ਰਹੀ ਸੀਗੀ YouTube ਤੇ Facebook ਤੇ ਹੈਨਾ ਤੁਸੀਂ ਮੈਂ ਕਿ ਸੋਚਿਆ ਕਿ ਇਹ ਪੈਣਾ ਭਰਾਵਾਂ ਨਾਲ ਸਾਂਝੀ ਕੀਤੀ ਜਾਵੇ ਗੱਲਬਾਤ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣੇ ਆ ਜਾ ਕੇ ਪਹਿਹੋ ਜੇ ਲੋਕਾਂ ਦਾ ਕੀ ਹੋਣਾ ਚਾਹੀਦਾ ਹੈ ਜਿਹੜੇ ਇਹੋ ਜਿਹਾ ਕੰਮ ਕਰਦੇ ਆ ਇਹ ਜ਼ਮੀਨਾਂ ਜਾਇਦਾਦਾਂ ਇੱਥੇ ਹੀ ਰਹਿ ਜਾਣੀਆਂ ਆ ਇਹ ਨਾਲ ਨਹੀਂ ਜਾਣੀਆਂਗਾ ਇੰਨਾ ਖਿਆਲ ਰੱਖਿਆ ਕਰੋ ਪੀ ਇਹ ਸਾਰਾ ਕੁਝ ਨਾ ਇੱਥੇ ਹੀ ਰਹਿ ਜਾਣਾ ਇਹ ਨਾਲ ਨਹੀਂ ਜਾਣਾਗਾ ਫਿਰ ਵੀ ਪਤਾ ਨਹੀਂ ਲੋਕਾਂ ਨੂੰ ਕੀ ਗੱਲ ਕੀ ਸਮਝ ਆ ਹਨਾ ਤੇ ਪ੍ਰਧਾਨ ਪ੍ਰਧਾਨ ਬਣਨਾ ਜਿਹਨੂੰ ਕਹਿੰਦੇ ਹਨਾ ਪ੍ਰਧਾਨ ਬਣਨਾ ਫਿਰ ਕਹਿ ਦਿੰਦੇ ਨੇ ਵੀ ਤੂੰ ਇਹ ਤਾਂ ਆਰਐਸਐਸ ਦਾ ਬੰਦਾ ਜਿਹੜਾ ਸੱਚ ਬੋਲੇ ਸੱਚ ਬੋਲੇ ਇਮਾਨਦਾਰੀ ਦੀ ਗੱਲ ਕਰੇ ਉਹ ਆਰਐਸਐਸ ਦਾ ਬੰਦਾ ਫੇਰ ਕਹਿੰਦੇ ਜੀ ਇਹ ਤਾਂ ਉਥੇ ਵੀ ਗਏ ਇਹ ਤਾਂ ਉਥੇ ਵੀ ਗਏ ਦੇਖੋ ਜਿਹੜਾ ਬੰਦਾ ਇਦਾਂ ਦਾ ਹੁੰਦਾ ਨਾ ਉਹ ਹਰ ਜਗ੍ਹਾ ਹੀ ਜਾਂਦਾ ਹੁੰਦਾ ਆ ਉਹਨੂੰ ਬੜੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ ਆ ਇਸ ਕਰਕੇ ਉਹ ਨੂੰ ਜਾਣਾ ਪੈਂਦਾ ਹੈ ਪਿਛਲੀਆਂ ਗੱਲਾਂ ਦਾ ਕਿਸੇ ਨੂੰ ਨਹੀਂ ਪਤਾ ਹੁਣ ਜਿਹੜਾ ਅਸੀਂ ਆਮ ਨੋਰਮਲ ਕੰਮ ਕਰਦੇ ਆ ਬਿਜ਼ਨਸ ਕਰਦੇ ਆ ਹਾਂ ਕੁਝ ਇਹ ਜ਼ਰੂਰੀ ਨਹੀਂ ਹੁੰਦਾ ਕਿ ਜਿਹੜਾ ਬਿਜ਼ਨਸਮੈਨ ਬੰਦਾ ਹੋ ਮੰਨ ਲਓ ਅਸੀਂ ਆ ਅਸੀਂ ਇਹ ਥੋੜੀ ਦੇਖਾਂਗੇ ਵੀ ਜਿਹੜਾ ਸਾਹਮਣੇ ਵਾਲਾ ਬੰਦਾ ਉਹ ਸਾਡਾ ਕਸਟਮਰ ਲੈ ਗਿਆ ਵੀ ਅਸੀਂ ਉਹਦੇ ਨਾਲ ਹੁਣ ਗੱਲਬਾਤ ਨਹੀਂ ਕਰਨੀਗੇ ਅਸੀਂ ਉਹਦਾ ਤਰੀਕਾ ਕਰ ਵੀ ਵੇਖਣਾ ਨਾ ਵੀ ਸਾਡਾ ਕਸਟਮਰ ਉਹ ਕਿਵੇਂ ਲੈ ਗਿਆ ਖਿੱਚ ਕੇ ਉਹ ਉਹਦੇ ਚ ਕਿਹੜੀ ਖਾਸ ਚੀਜ਼ ਸੀਗੀ ਬੜੀਆਂ ਗੱਲਾਂ ਹੁੰਦੀਆਂ ਆ ਮਨੋਂ ਗੱਲਾਂ ਨਾ ਬਣਾਇਆ ਕਰੋ ਪੀ ਇਹ ਤਾਂ ਐਂ ਵੀ ਕਰਦਾ ਸੀ ਤੇ ਇਹ ਤਾਂ ਉੱਥੇ ਵੀ ਗਿਆ ਸੀ ਤਾਂ ਪਹਿਲਾਂ ਉਹਦੀ ਖੋਜ ਕਰਿਆ ਕਰੋ ਪੀ ਉਹ ਉੱਥੇ ਕੀ ਲੈਣ ਗਿਆ ਸੀ ਬੰਦਾ ਇਹ ਜਿਹੜਾ ਸੱਚ ਬੋਲਦਾ ਹੁੰਦਾ ਉਹਦੇ ਨਾਲ ਖੜਿਆ ਕਰੋ ਨਹੀਂ ਤਾਂ ਇੱਕ ਦਿਨ ਐਸਾ ਹੋਣਾ ਸੱਚ ਖਤਮ ਹੋ ਜਾਣਾ ਆ ਕਿਸੇ ਨੇ ਸਾਡੇ ਤੇ ਵਿਸ਼ਵਾਸ ਨਹੀਂ ਕਰਨਾ ਯਾਦ ਰੱਖਿਓ ਇਸ ਗੱਲ ਨੂੰ ਵੀਡੀਓ ਆਪਾਂ ਚਾਲੂ ਕਰਦੇ ਆ ਆਜੂ ਕਰਾਂ ਸਾਬਤ ਤਾਂ ਇੱਥੇ ਬਣ ਕੇ ਰਹੇਗਾ ਜੀ ਇਹਦੇ ਵਾਸਤੇ ਸਾਨੂੰ ਚਾਹੇ ਜਿੱਦੀ ਵੱਤੀ ਕੁਰਬਾਨੀ ਘੋਣਾ ਦੇਣੀ ਪਵੇ ਪੁਲਿਸ ਦੀ ਕਾਰਵਾਈ ਮੇਰੇ ਸਮਝਦਾ ਕੋਈ ਜਿੱਦੀ ਖਾਸ ਕਾਰਵਾਈ ਨਹੀਂ ਕੀਤੀ ਹੈਗੀ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਇਹਦੇ ਤੇ ਥੋੜਾ ਸੰਜੀਦਗੀ ਦਿਖਾਉਣ ਕਿਉਂਕਿ ਮਸਲਾ ਜਿਹੜਾ ਹੈ ਸਾਡੀਆਂ ਧਾਰਮਿਕ ਆਸਥਾਵਾਂ ਨਾਲ ਜੁੜਿਆ ਹੈ ਤੁਸ਼ੀਆਂ ਤੇ ਜਿਹੜੇ ਹੈਗੇ ਆ ਉਹ ਰੇਡ ਕੀਤੇ ਜਾ ਰਹੇ ਨੇ ਸਾਰੇ ਜਿਹੜੇ ਚਾਰ ਬੰਦੇ ਬਾਈ ਨੇਮ ਨੇ ਉਹ ਪਹੌੜੇ ਆ ਉਹ ਅਸੀਂ ਜਲਦੀ ਫੜ ਲੈਣੇ ਆ ਸੋ ਅਸੀਂ ਜਿਹੜਾ ਵਾ ਇੱਥੇ ਉਹ ਜਿਹੜਾ ਸਟੇਜ 'ਤੇ ਮੈਨੂੰ ਬੜਾ ਦੁੱਖ ਨਾਲ ਕਹਿ ਰਹੇ ਤੋ ਕਰਿਆ ਕਿ ਮੈਂ ਕੁਝ ਇਹੋ ਜਿਹੇ ਬਿਆਨ ਸੁਣ ਰਿਆ ਸੀ ਜਿਹੜੇ ਕਿ ਧੜਕਾਊ ਕਿਸਮ ਦੇ ਬਿਆਨ ਸੀ ਔਰ ਗਲਤ ਬਿਆਨ ਮਤਲਬ ਮਿਸਟੈਕ ਜਿਹੜਾ ਨਾ ਉਹ ਲੀਡ ਕਰ ਰਹੇ ਤੇ ਅਸੀਂ ਯਾਰ ਦਰਜ ਨਹੀਂ ਕੀਤੀ। ਅਸੀਂ ਸ਼ੌਕ ਨੂੰ ਇਕੱਠੇ ਨਹੀਂ ਹੋਏ। ਸਾਡੀ ਅੰਦਰ ਦੀਆਂ ਭਾਵਨਾਵਾਂ ਜਿਹੜੀਆਂ ਇੰਨੀਆਂ ਆਹਤ ਹੋ ਚੁੱਕੀਆਂ ਇੰਨਾ ਹਿਰਦੇ ਜਿਹੜਾ ਬਲੁੰਦ ਰਿਹਾ ਗਿਆ ਕਿਉਂਕਿ ਵੇਖੋ ਇੱਕ ਹੁਕਾ ਦਿੱਤਾ ਜਾ ਰਿਹਾ ਹੈ ਪਿੰਡਾਂ ਕਸਬਿਆਂ ਦੇ ਵਿੱਚ ਕਿ ਲੋਕਾਂ ਨੂੰ ਧਰਮ ਦੇ ਨਾਲ ਜੋੜਨਾ ਚਾਹੀਦਾ ਹੈ ਮੂਲ ਧਰਮ ਨਾਲ ਜੋੜਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੋੜਨ ਪਰ ਸਾਡਾ ਸਮਾਜ ਸਾਡਾ ਭਾਈ ਸਾ ਬਣਾਉਣ ਲਈ ਨਿਸ਼ਾਨ ਸਾਹਿਬ ਜਿਹੜੇ ਉਹਨਾਂ ਚੁਲਾਏ ਸੀਗੇ ਦੇਖੋ ਐਡੀ ਬੇਕਦਰੀ ਮੈਂ ਸਮਝਦਾ ਆ ਕੋਈ ਵੀ ਜਿਹੜਾ ਗੁਰੂ ਸਾਹਿਬ ਸਿੱਖਿਆ ਉਹ ਨਹੀਂ ਕਰ ਸਕਦਾ ਪਰ ਇਹ ਜਿਹੜੇ ਲੋਕ ਨੇ ਇਹ ਜਾਲੀ ਜਿਹੜੇ ਆ ਸਿੱਖਿਆ ਇਹਨਾਂ ਨੇ ਬਹੁਤ ਜ਼ਿਆਦਾ ਜਿਹੜੀ ਆ ਉਹ ਨਿੰਦਣੀ ਕਰਨਾ ਕੀਤੀ ਆ ਐਨੀ ਜਿਹੜੀ ਬੇਕਦਰੀ ਕੀਤੀ ਆ ਸ਼੍ਰੀ ਨਿਸ਼ਾਨ ਸਾਹਿਬ ਦੀ ਕਿ ਜਿਹਦੇ ਨਾਲ ਵੇਖੋ ਪੂਰੇ ਦੇਸ਼ ਦੇ ਵਿੱਚ ਵਸਦੇ ਸਿੱਖ ਸਮਾਜ ਦਾ ਸਿਰ ਜਿਹੜਾ ਆ 19ਵਾਂ ਹੁੰਦਾ ਆ ਕਿਉਂਕਿ ਜਿਹੜੀ ਗੱਲ ਕਰਦੇ ਆ ਕਿ ਇਹ ਜ਼ਮੀਨ ਦਾ ਕੇਸ ਚੱਲਦਾ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਕੇਸ ਕਾਰਪੋਰੇਸ਼ਨ ਨੇ ਜਿੱਤੇ ਆ ਪਿਆ ਕਾਰਪੋਰੇਸ਼ਨ ਦੇ ਇੱਥੇ ਉੱਤੇ ਬੋਰਡ ਲੱਗੇ ਪਏ ਆ ਕਾਰਪੋਰੇਸ਼ਨ ਦੀ ਇਹ ਜਗ੍ਹਾ ਆ ਉਹਨਾਂ ਨੇ ਜਿੱਤੇ ਆ ਪਿਆ ਕਾਰਪੋਰੇਸ਼ਨ ਦੀ ਜਗ੍ਹਾ ਦੇ ਵਿੱਚ ਜਿਹੜਾ ਨਿਸ਼ਾਨ ਸਾਹਿਬ ਲੱਗਾ ਹੋਇਆ ਸੀਗਾ ਇਹ ਪਹਿਲਾਂ ਤੋਂ ਹੀ ਜਿਹੜੀ ਆ ਇਹ ਜਿਹੜੀ ਅਲਰਟ ਹੈਗੀ ਆ ਇੰਦਰਾ ਕਰਨੋਲੀ ਉਹਦੇ ਵਿੱਚ ਪਹਿਲਾਂ ਤਾਂ ਹੀ ਮਤਾ ਪਿਆ ਗਿਆ ਸੀ ਵੀ ਆਪਣਾ ਜਿਹੜਾ ਸਕੂਲ ਤੇ ਧਾਰਮਿਕ ਸਥਲ ਜਿਹੜਾ ਇੱਥੇ ਬਣਾਇਆ ਜਾਏਗਾ ਸਾਡੇ ਲੋਕਾਂ ਨੇ ਜੇ ਧਾਰਮਿਕ ਸਥਲ ਬਣਾਉਣਾ ਚਾਹਿਆ ਤੇ ਇਹਨਾਂ ਜਿਹੜਾ ਆ ਉਹਦੇ ਉੱਤੇ ਬਹੁਤ ਜ਼ਿਆਦੀ ਜਿਹੜੀਆਂ ਨਿੰਦनियां ਕਰਨ ਅੱਜ ਦੇਖੋ ਸਭ ਤੋਂ ਪਹਿਲਾਂ ਤੇ ਸਾਰੀਆਂ ਜਥੇਬੰਦੀਆਂ ਪਹੁੰਚ ਰਹੀਆਂ ਜੱਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਅਤੇ ਹੋਰ ਵੀ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਪਹੁੰਚ ਰਹੀਆਂ ਜਿਸ ਤਰ੍ਹਾਂ ਥੋੜੀ ਦੇਰ ਤੱਕ ਸਾਰੀਆਂ ਜਥੇਬੰਦੀਆਂ ਮੰਥਨ ਕਰਨ ਕੇ ਵੱਡਾ ਜਿਹੜਾ ਡਿਸੀਜਨ ਜਰੂਰ ਲੈਣਗੀਆਂ ਕਿਉਂਕਿ ਇਦਾਂ ਜਿਹੜਾ ਆ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਨ। ਆ ਦੇ ਨਾਲ ਬੀਐਸਪੀ ਕਿਧਰ ਕਿਤੇ ਪਰਚੇ ਆ। ਆ ਵੇਖੋ ਜੀ ਪਰਚਾ ਪ੍ਰਸ਼ਾਸਨ ਦਾ ਧੰਨਵਾਦ ਆ ਪਰਚਾ ਪਰ ਮੈਂ ਸਮਝਦਾ ਕਿ ਪਰਚਾ ਉਹਨਾ ਸਟਰੋਂਗ ਨਹੀਂ ਕੀਤਾ ਗਿਆ ਉਹਨਾਂ ਤੇ ਪਰਚਾ ਕਰ ਦੇਣਾ ਚਾਹੀਦਾ ਹੁਣੇ ਤੱਕ ਅਜੇ ਤੱਕ ਮੈਂ ਕੋ ਉਹਨਾਂ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਨ ਤੋਂ ਬਾਅਦ ਨਿਸ਼ਾਨ ਸਾਹਿਬ ਨੂੰ ਆ ਲੈ ਗਏ ਨੇ ਪਤਾ ਨਹੀਂ ਸਾਨੂੰ ਕਿੱਥੇ ਆ। ਉਹ ਕਿੱਥੇ ਲੈ ਕੇ ਗਏ ਨੇ ਅਜੇ ਤੱਕ ਪ੍ਰਸ਼ਾਸਨ ਵੱਲੋਂ ਉਹ ਨਿਸ਼ਾਨ ਸਾਹਿਬ ਜਿਹੜਾ ਰਿਕਵਰ ਨਹੀਂ ਕੀਤਾ। ਪੁਲਿਸ ਦੀ ਕਾਰਵਾਈ ਮੈਂ ਸਮਝਦਾ ਕੋਈ ਏਡੀ ਖਾਸ ਕਾਰਵਾਈ ਨਹੀਂ ਕੀਤੀ ਹੈਗੀ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਇਹਦੇ ਤੇ ਥੋੜਾ ਸੰਜੀਦਗੀ ਦਿਖਾਉਣ ਕਿਉਂਕਿ ਮਸਲਾ ਜਿਹੜਾ ਆ ਸਾਡੀਆਂ ਧਾਰਮਿਕ ਆਸਥਾਵਾਂ ਨਾਲ ਜੁੜਿਆ ਹੋਇਆ ਹੈ ਸਾਡੀ ਸ਼ਰਧਾ ਨਾਲ ਜੁੜਿਆ ਹੋਇਆ ਹੈ ਇਸ ਕਰਕੇ ਇਸ ਮਸਲੇ ਨੂੰ ਜਿਹੜਾ ਆ ਬੜੀ ਸੰਜੀਦਗੀ ਨਾਲ ਵੇਖਿਆ ਜਾਵੇ ਬਹੁਤੀ ਬੰਦਪਾ ਘਟਨਾ ਜਦੋਂ ਸਾਡੇ ਨੌਲੇਜ ਦੇ ਵਿੱਚ ਆਇਆ ਤੇ ਅਸੀਂ ਤੁਹਾਡੇ ਭੈਣ ਭਰਾਵਾਂ ਤੱਕ ਪਹੁੰਚ ਕੀਤੀ ਵੀਡੀਓ ਜਿਹੜੀ ਹੈ ਉਹ ਜਨਤਾ ਤੱਕ ਪਹੁੰਚਾਈ ਹੁਣ ਰੌਲਾ ਵੀਰੇ ਜ਼ਮੀਨਦਾਰ ਨਹੀਂ ਮਸਲਾ ਜ਼ਮੀਰ ਦਾ ਹੈ ਆਏ ਦਿਨ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਵਾ ਕੁਛ ਕੁੜਮ ਚੌਧਰੀ ਕੁਛ ਛੰਡਿਆਂ ਦੇ ਵਿੱਚ ਡੰਡੇ ਪ사 ਕੇ ਗੁੰਡਾਗਰਦੀ ਨਜ਼ਰ ਆ ਰਹੇ ਨੇ ਤੇ ਉਹ ਮੈਂ ਸਮਝਦਾ ਵਾਂ ਕਿ ਆਮ ਲੋਕ ਜਿਹੜਾ ਵਾ ਇਹਨਾਂ ਦੇ ਗੁੰਡਾਗਰਦੀ ਤੋਂ ਕਿੱਥੇ ਪ੍ਰਸ਼ਾਸਨ ਜਿੱਥੇ ਸਰਕਾਰਾਂ ਇਹਨਾਂ ਤੋਂ ਪਰੇਸ਼ਾਨ ਉਹ ਤੇ ਆਮ ਵਰਗ ਵੀ ਜਿਹੜਾ ਨਾਲ ਤੋਂ ਪਰੇਸ਼ਾਨ ਹੋ ਰਿਹਾ ਵਾ ਸੋ ਕਿਸੇ ਜਥੇਬੰਦੀ ਨੂੰ ਪ੍ਰਮੋਟ ਕਰਨਾ ਜਾਂ ਜਥੇ ਦਾ ਕੰਮ ਕਰਨਾ ਸਲਾਹੇ ਵੰਦਾ ਲੇਕਿਨ ਆਮ ਜਨਤਾ ਨੂੰ ਤਾਂਗਣਾ ਕੀਤਾ ਜਾਵੇ ਅੱਜ ਪੰਜਾਬ ਦੇ ਵਿੱਚ ਟੀ ਸਿਉਂਗ ਜਿਹੜੀ ਫੈਲਦੀ ਜਾ ਰਹੀ ਹੈ ਅਸੀਂ ਜਿੱਥੇ ਸਾਡੇ ਧਾਰਮਿਕ ਆਗੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਧਾਰਮਿਕ ਸੰਸਥਾਵਾਂ ਜਿਹੜੀਆਂ ਇਸ ਕੰਮ ਤੇ ਚੰਗਤਤਾ ਤਾਂ ਕਿ ਪੰਜਾਬ ਗੁਰੂਗਾਂਵਾਲੇ ਜਿਹੜੀ ਸੀ ਸਿੱਖ ਸੀ ਉਹ ਕਿੱਧਰ ਨੂੰ ਤੁਰੇ ਜਾ ਰਹੇ ਆ ਲੇਕਿਨ ਜੇਕਰ ਸਿੱਖ ਹੀ ਸਿੱਖ ਦਾ ਹਿੱਤਕ ਨੈਵਰੀ ਬਣੇਗਾ ਤੇ ਅਗਲਾ ਤੇ ਕੋਈ ਨਾ ਕੋਈ ਆਪਸ਼ਨ ਚੁਣੇਗਾ ਨਾ ਆ ਤੁਸੀਂ ਆ ਦੇਖੋ ਕੈਮਰੇ ਚਾਰੇ ਬੰਨੇ ਮਾਰ ਕੇ ਮੈਨੂੰ ਕੁਝ ਭੈਣ ਭਰਾ ਦੱਸ ਰਹੇ ਸੀ ਇੱਥੇ ਕਿ ਪਿਛਲੇ ਸਮੇਂ ਦੌਰਾਨ ਇੱਥੇ ਕਿਸੇ ਬਜ਼ੁਰਗ ਦੀ ਡੈਥ ਹੋ ਗਈ ਤੇ ਉਸ ਜਦੋਂ ਉਹਦੀ ਲਾਸ਼ ਨੂੰ ਲੈ ਕੇ ਜਾ ਰਹੇ ਸੀ ਤੇ ਉਹ ਜਿਹੜੀ ਸੀ ਉਹ ਕਾਂਢੀ ਦੇ ਘੇਦੋ ਲਾਸ਼ ਥੱਲੇ ਡਿੱਗ ਪਈ ਵੀ ਇੰਨਾ ਚਾਰ ਬੰਦਿਆਂ ਦੇ ਤੁਰਨ ਜਗ੍ਹਾ ਪਿਆ ਨਹੀਂ ਹੈਗਾ ਮੇਰੇ ਵੀਰ ਅਸੀਂ ਪੈਦਲ ਤੁਰ ਕੇ ਆਏ ਆ ਸਾਡੇ ਕੋ ਵੀ ਰਿਕਾਰਡਿੰਗਾਂ ਨੇ ਸੋ ਇਸ ਪਹਿਲੀ ਗੱਲ ਤੇ ਆ ਕਿ ਨਾ ਇੱਥੇ ਪਾਣੀ ਦਾ ਨਿਕਾਸ ਨਾ ਲੰਘਣ ਦਾ ਨਿਕਾਸ ਜੇ ਗਰੀਬ ਵਰ ਕਿਥੇ ਆ ਕੇ ਰਹਿ ਰਿਹਾ ਵਾ ਤੇ ਗੁਰਦੁਆਰਾ ਸਾਹਿਬ ਸਤਾਪਤ ਕਰਨਾ ਇਥੇ ਹੋਰ ਕੀ ਕਰਨਾ ਦੱਸੋ ਕੰਨੀ ਜੀ ਜਾਇਦਾਦ ਤਾਂ ਕਿਤੇ ਹੈ ਨਹੀਂ ਲੇਕਿਨ ਇਹਨੂੰ ਕੁਝ ਘਰਾਮ ਚੋਧਰੀ ਨੀ ਜੀ ਜਾਇਦਾਦ ਬਣਾ ਰਿਹਾ ਸੋ ਗਰੀਬਾਂ ਦੇ ਉੱਪਰ ਕਰਨਾ ਜ਼ੁਲਮ ਬੰਦ ਕਰ ਦਿਓ ਮਿੱਤਰੋ ਨਹੀਂ ਤਾਂ ਹੁਣ ਜਿਹੜਾ ਵਾ ਇਹ ਅਸੀਂ ਸਮਾਜ ਜਿਹੜਾ ਵਾ ਇਹ ਇਕੱਠਾ ਹੋ ਗਿਆ ਜਾਗ ਗਿਆ ਤੁਹਾਡੇ ਹਰ ਝੂਲੂਮ ਦਾ ਜਵਾਬ ਜਿਹੜਾ ਤੁਹਾਨੂੰ ਇਸੇ ਤਰੀਕੇ ਨਾਲ ਦਿੱਤਾ ਜਾਏਗਾ ਜਿਸ ਤਰੀਕੇ ਨਾਲ ਤੁਸੀਂ ਮੰਨਸ਼ਾ ਲੈ ਕੇ ਆਓਗੇ ਮੇਰੇ ਕੋਲ। ਧੰਨਵਾਦ ਹੈ ਜੀ ਨਿਸ਼ਾਨ ਸਾਹਿਬ ਦੇ ਬਾਦ ਵਿੱਚ। ਦੇਖੋ ਗੱਲ ਇਸ ਤਰ੍ਹਾਂ ਵਾਂ ਕਿ ਹਜੇ ਤਾਂ ਫਿਲਹਾਲ ਸਾਡੀਆਂ ਜਥੇਬੰਦੀਆਂ ਕੁਝ ਆਈਆਂ ਨੇ ਕੁਝ ਆ ਰਹੇ ਨੇ। ਸਾਡੇ ਜਥੇਬੰਦੀਆਂ ਦੇ ਸਰਮੋਹਰ ਆਗੂ ਜਿਹੜੇ ਨੇ ਉਹ ਜਦੋਂ ਬੈਠ ਕੇ ਮੰਥਨ ਕਰਨਗੇ ਇਸ ਚੀਜ਼ ਦਾ ਜੋ ਸ਼ਾਮ ਨੂੰ ਰਿਜ਼ਲਟ ਹੋਏਗਾ ਤੁਹਾਡੇ ਸਾਰੇ ਦੇ ਸਨਮੂਖ ਰੱਖਿਆ ਜਾਏਗਾ ਪਰ ਇੱਕ ਗੱਲ ਆ ਗੁਰਦੁਆਰਾ ਸਾਹਿਬ ਤਾਂ ਇੱਥੇ ਬਣ ਕੇ ਰਹੇਗਾ ਜੀ। ਇਹਦੇ ਵਾਸਤੇ ਸਾਨੂੰ ਚਾਹੇ ਜਿੱਡੀ ਵੱਤੀ ਕੁਰਬਾਨੀ ਕੋਣਾ ਦੇਣੀ ਪਵੇ ਇਸ ਨਿਸ਼ਾਨ ਸਾਹਿਬ ਨੂੰ ਝੁਲਾਉਣ ਵਾਸਤੇ ਸਾਡੇ ਪੁਰਖਾਂ ਨੇ ਸਾਡੇ ਗੁਰੂ ਸਾਹਿਬਾਨਾਂ ਨੇ ਆਪਣੇ ਬੱਚੇ ਤੱਕ ਨੀਹਾਂ ਚ ਚਿਨਵਾ ਦਿੱਤੇ ਤੇ ਅਸੀਂ ਇਹ ਇਸ ਤਰੀਕੇ ਨਾਲ ਹੀ ਕੰਮ ਕਰ ਦਵਾਵਾਂਗੇ ਨਾ ਮੁਗਲ ਰੂਪ ਅੱਜ ਅਪਡੇਟ ਹੋ ਗਿਆ ਇਹਨਾਂ ਦੇ ਵਰਜਨ ਅਪਡੇਟ ਹੋ ਗਿਆ ਪਹਿਲਾ ਅੰਮ੍ਰਿਤਸਰ ਦੇ ਉੱਪਰ ਚੜਾਈ ਕਰਨ ਵਾਸਤੇ ਗੁਰੂ ਘਰਾਂ ਦੇ ਉੱਪਰ ਜਿਹੜਾ ਮੈਂ ਕਹਿੰਦਾ ਵਾ ਘੋੜਿਆਂ ਦੇ ਹੁੰਦੇ ਸੀ ਅੱਜ ਕੁਝ ਕੁ ਲੋਕ ਜਿਹੜੇ ਟਰੈਕਟਰ ਆ ਤੇ ਆ ਰਹੇ ਫਰਕ ਬਸ ਆ ਵਾ ਸ਼ਾਮੀ ਇਹ ਵੀਡੀਓ ਦੇ ਥਰੂ ਮੇਰੇ ਧਿਆਨ ਚ ਆਇਆ ਇਹ ਗੱਲ ਔਰ ਨਾਲ ਹੀ ਮੈਸੇਜ ਉਨੂੰ ਕਿਹਾ ਵੀ ਇਹਦੇ ਬਾਰੇ ਪਤਾ ਕਰੋ ਕੀ ਗੱਲ ਹੈ ਤੇ ਇਹਨਾਂ ਨੇ ਇੱਥੋਂ ਜਿਹੜੇ ਆ ਬੰਦੇ ਸਾਰੇ ਜਿਹੜੇ ਇਕੱਠੇ ਇਹਨਾਂ ਨੂੰ ਬੁਲਾਇਆ ਔਰ ਬੁਲਾ ਕੇ ਇਹਨਾਂ ਨੂੰ ਜਦੋਂ ਅਸੀਂ ਪਤਾ ਕੀਤਾ ਮੈਂ ਇਮੀਡੀਏਟਲੀ ਉਸੇ ਵੇਲੇ ਜਿਹੜਾ ਜਿਹੜੇ ਰੈਲੇਵੈਂਟ ਸੈਕਸ਼ਨ ਹੈਗੇ ਆ 295 ਜਿਹੜੀ ਆਈਪੀਸੀ ਜਿਹੜੀ ਮਤਲਬ ਆਈਪੀਸੀ ਸੀ ਬ ਤੇ ਤਾਂ ਅਸੀਂ ਜਿਹੜਾ ਕੇਸ ਰਿਜਿਸਟਰ ਕੀਤਾ 137 ਨੰਬਰ ਐਫ ਆਈ ਆਰ ਹੈ ਦੋਸ਼ੀਆਂ ਤੇ ਜਿਹੜੇ ਹੈਗੇ ਆ ਉਹ ਰੇਡ ਕੀਤੇ ਜਾ ਰਹੇ ਨੇ ਉਹ ਸਾਰੇ ਜਿਹੜੇ 4 ਬੰਦੇ ਬਾਈ ਨੇਮ ਨੇ ਉਹ ਪਘੋੜੇ ਆ ਉਹ ਅਸੀਂ ਜਲਦੀ ਫੜ ਲੈਣੇ ਆ ਸੋ ਅਸੀਂ ਜਿਹੜਾ ਵਾ ਇੱਥੇ ਉਹ ਜਿਹੜਾ ਸਟੇਜ ਤੋਂ ਮੈਨੂੰ ਬੜਾ ਦੁੱਖ ਨਾਲ ਕਹਿ ਰਿਹਾ ਕਹਿ ਰਿਆ ਕਿ ਮੈਂ ਕੁਝ ਇਹੋ ਜਿਹੇ ਬਿਆਨ ਸੁਣ ਰਿਆ ਸੀ ਜਿਹੜੇ ਕਿ ਢਕਾਉੂ ਕਿਸਮ ਦੇ ਬਿਆਨ ਸੀ ਔਰ ਗਲਤ ਬਿਆਨ ਮਤਲਬ ਮਿਸਫੈਕਟ ਜਿਹੜਾ ਨਾ ਉਹ ਲੀਡ ਕਰ ਰਹੇ ਭੀ ਐਫ ਆਈ ਆਰ ਦਰਜ ਨਹੀਂ ਕੀਤੀ ਜਦਕਿ ਪ੍ਰਸ਼ਾਸਨ ਮੁਰਤਬਾ ਤੇ ਨਾਰੇ ਲੱਗੇ ਜਮੇ ਨਹੀਂ ਕੋਈ ਗੱਲ ਨਹੀਂ ਉਹ ਉਹਦਾ ਉਹਦਾ ਪਤਾ ਕੀ ਇਹਦੀ ਦੱਸਿਆ ਨਹੀਂ ਕਿ ਪਰਚੇ ਦਰਜ ਹੋ ਗਏ ਨਹੀਂ ਅਸੀਂ ਤਾਂ ਆਲਰੇਡੀ ਉਹਨਾਂ ਨੂੰ ਨਹੀਂ ਪਤਾ ਉਹਨਾਂ ਨੇ ਅਸੀਂ ਇਹ ਤਾਂ ਉਹਨਾਂ ਨੂੰ ਦੱਸਣਾ ਮੰਨਦਾ ਨਾ ਇਹਨਾਂ ਨੂੰ ਦੱਸ ਕੇਸ ਹੋਰ ਇਮੀਡੀਟਲੀ ਕੇਸ ਤੇ ਰਜਿਸਟਰ ਹੋਣਾ ਲੱਗ ਗਿਆ ਲੈ ਬਟ ਇਮੀਡੀਟਲੀ ਪ੍ਰੋਂਟ ਜਿਹੜਾ ਵਿਦਨ ਵਿਦਨ নো ਟਾਈਮ 5 ਮਿੰਟ ਦੇ ਵਿੱਚ ਜਿਹੜਾ ਵਾ ਉਹ ਪਰਚਾ ਜਿਹੜਾ ਉਸੇ ਵੇਲੇ ਦਰਜ ਕਰ ਦਿੱਤਾ ਗਿਆ ਸੀਗਾ ਔਰ ਬਾਕੀ ਚਲੋ ਕੁਝ ਇਗਨੋਰੈਂਸ ਲਾ ਲਓ ਕੁਝ ਦੂਸਰਾ ਹੈ ਵੀ ਇਹਦੇ ਚ ਕਹਰੇ ਸੀਗੇ ਕੁਝ ਵੀ ਇਹਦੇ ਚ ਜੀ ਕੋਈ ਸੈਕਸ਼ਨਸ ਦਾ ਵਾਧਾ ਉਹ ਦੇਖੋ ਜਿਹੜਾ ਸਿੱਖ ਧਰਮ ਹੈਗਾ ਵਾ ਸਿੱਖ ਧਰਮ ਕਿਸੇ ਵੀ ਜਾਤ ਮਰਿਆਦਾ ਨੂੰ ਨਹੀਂ ਸਾਰੇ ਉਹਨਾਂ ਦਾ ਸਾਰਾ ਕੁਝ ਇੱਕ ਕੀਤਾ ਝੰਡਾ ਪਾਲ ਦੀ ਧਾਰ ਛਕਾ ਕੇ ਸਾਰਿਆਂ ਨੂੰ ਜਿਹੜਾ ਵਾ ਕੋਈ ਨਹੀਂ ਉਹਦੇ ਲਈ ਸਾਰੇ ਧਰਮ ਬਰਾਬਰ ਆ ਉਦੇ ਵਿੱਚ ਕੋਈ ਸਪੈਸੀਫਿਕ ਐਕਸ਼ਨ ਨਹੀਂ ਸਪੈਕੀ ਆ ਜਾਂਦਾ ਅਰੇ ਉਹ ਸਿਰਫ ਸੈਕਟਿਉ ਸੈਕਟ 295 ਧਾਰਾ ਜਿਹੜੀ ਰੈਲੇਵੈਂਟ ਹੈ ਉਸੇ ਸੈਕਸ਼ਨ ਲਾਇਆ ਹੋਇਆ ਹੈ ਔਰ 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 ਅਰੇ ਗਾਇਤੀ ਅਸੀਂ ਜਿਹੜਾ ਵਾ ਸ਼ਕਤੀ ਦੇ ਨਾਲ ਇਹਨਾਂ ਨੂੰ ਜਿਹੜਾ ਵਾ ਜਿਹੜੇ ਬੰਦੇ ਚ ਕਲਪਰੇਟ ਆ ਬਿਲਕੁਲ ਜਲਦੀ ਅ ਇੱਕ ਦੋ ਦਿਨ ਦੇ ਵਿੱਚ ਹੀ ਫੜ ਕੇ ਤੇ ਅਸੀਂ ਅੰਦਰ ਦਵਾਵਾਂਗੇ ਉਹਦੇ ਘਰ ਰੇਡ ਕੀਤੀ ਦੋਸ਼ੀਆਂ ਤੇ ਜੇ ਕਿਸੇ ਇੱਕ ਦੀ ਵੀ ਕੋਈ ਗ੍ਰਿਫਤਾਰੀ ਹੋਵੇ ਸਾਰੇ ਆ ਤੇ ਰੇਡ ਕੀਤੀ ਹੈ ਜੀ ਜਦੋਂ ਦੋਸ਼ੀਆਂ ਨੂੰ ਪਤਾ ਹੁੰਦਾ ਵੀ ਜਦੋਂ ਗਲਤੀ ਕੀਤੀ ਹੋਏ ਸਾਰੇ ਹੀ ਭੱਜੇ ਨੇ ਸਾਰੇ ਚਾਰ ਦੋਸ਼ੀ ਨੇ ਜਿਹੜੇ ਚਾਰ ਟਰੈਕਟਰ ਦੱਸ ਰਹੇ ਦੀ ਟਰੈਕਟਰ ਸਣ ਹੋਣੇ ਲੈ ਆਨੇ ਆ ਨਾ ਟਰੈਕਟਰ ਸਾਨੂੰ ਹਲਦੀ ਕਿਹੜੀ ਮਿਲਿਆ ਜੇ ਦੋਸ਼ੀ ਨੂੰ ਮਿਲੇਗਾ ਉਹਨਾਂ ਦੇ ਕੋਲੋਂ ਅਸੀਂ ਪਤਾ ਕਰਾਂਗੇ ਨਾ ਜਮੀਨੀ ਝਗੜਾ ਜੀ ਕਿ ਦੱਸਿਆ ਜਾ ਰਿਹਾ ਹੈ ਕਾਰਪੋਰੇਸ਼ਨ ਦਾ ਇਹਦੇ ਬਾਰੇ ਮੈਨੂੰ ਬਹੁਤ ਡਿਟੇਲ ਜੀ ਨਹੀਂ ਪਤਾ ਜੀ ਇਹਦੇ ਬਾਰੇ ਤੁਹਾਨੂੰ ਕਾਰਪੋਰੇਸ਼ਨ ਦੱਸ ਸਕਦੀ ਹੈ ਕਿ ਇਹਦਾ ਕੀ ਇਸ਼ੂ ਹੈਗਾ ਕੀ ਨਹੀਂ ਹੈ ਸਿਰਫ ਜਿੰਨਾ ਮੈਨੂੰ ਮੋਟਾ ਮੋਟਾ ਜਿਹੜਾ ਪਤਾ ਹੈ ਉਹ ਹੀ ਪਤਾ ਹੈ ਵੀ ਅੱਜ ਤੋਂ 20 ਦਿਨ ਪਹਿਲਾਂ 25 ਦਿਨ ਪਹਿਲਾਂ ਜਿਹੜੀ ਕਾਰਪੋਰੇਸ਼ਨ ਨੇ ਇਸ ਜ਼ਮੀਨ ਦਾ ਕਬਜ਼ਾ ਲੈਣ ਆਏ ਸੀਗੇ ਉਦੋਂ ਵੀ ਉਹ ਕਹਿੰਦੇ ਸੀ ਵੀ ਅਸੀਂ ਇਹ ਨਿਸ਼ਾਨ ਸਾਹਿਬ ਜਿਹੜਾ ਜੀ ਇਹਨੂੰ ਇਹ ਸਾਡਾ ਜਿਹੜਾ ਅਸੀਂ ਚਾਹੁੰਦੇ ਇਹਨੂੰ ਵੀ ਅਸੀਂ ਨੂੰ ਰਿਮੂਵ ਕਰੀਏ ਤੇ ਅਸੀਂ ਉਹਨਾਂ ਨੂੰ ਮਨਾ ਕਰ ਦਿੱਤਾ ਸੀ ਵੀ ਇਦਾਂ ਨਹੀਂ ਇਹਨੂੰ ਕਿਉਂਕਿ ਇਹ ਚਲੋ ਸਹੀ ਲੱਗਾ ਜਾਂ ਗਲਤ ਲੱਗਾ ਜਾਂ ਕਿਨਾਂ ਲੱਤਾ ਲੱਗਾ ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਉਹ ਕਿਉਂ ਲੱਗਾ ਹੈ ਲੱਗਣਾ ਚਾਹੀਦਾ ਸੀ ਤੇ ਅਸੀਂ ਇੱਥੇ ਨਹੀਂ ਲੱਗਣਾ ਚਾਹੀਦਾ ਸੀ ਉਹ ਸਾਡਾ ਇਨਵੈਸਟੀਗੇਸ਼ਨ ਦਾ ਹਿੱਸਾ ਹੈਗਾ ਬਟ ਐਜ਼ ਆਫ ਜੀ ਪੀਸੀ ਨੂੰ ਵੀ ਜਿਹੜਾ ਲੈਟਰ ਉਹਨਾਂ ਨੇ ਜਿਹੜਾ ਕਾਰਪੋਰੇਸ਼ਨ ਦਾ ਲੈਟਰ ਲਿਖਿਆ ਉਹਦੀ ਕਾਪੀ ਵੀ ਮੈਂ ਤੁਹਾਨੂੰ ਦੇ ਦਿੰਦਾ ਉਹਨਾਂ ਨੇ ਆਲਰੇਡੀ ਲੈਟਰ ਲਿਖਿਆ ਸੀਗਾ ਵੀ ਇਹਨੂੰ ਜਿਹੜਾ ਨਿਸ਼ਾਨ ਸਾਹਿਬ ਜਿਹੜਾ ਹੈਗਾ ਵਾ ਇਹਨੂੰ ਪ੍ਰੋਪਰ ਜਿਹੜਾ ਵਾ ਗੁਰਮੁਖੀ ਅਦਾ ਦੇ ਸਾਹਦ ਦੇ ਨਾਲ ਇਹਨੂੰ ਜਿਹੜਾ ਲਾਇਆ ਜਾਵੇ ਬਟ ਇਹਨਾਂ ਬੰਦਿਆਂ ਨੇ ਗਲਤੀ ਕੀਤੀ ਹੈ ਕਿ ਆਪ ਜਿਹੜਾ ਗਲਤ ਕੰਮ ਕਦਮ ਚੁੱਕਿਆ ਹੈ ਜਿਹਦੇ ਨਾਲ ਕਿ ਸਾਰਿਆਂ ਨੂੰ ਜੜੀਆਂ ਹਾਂਜੀ ਸਹੀ ਗੱਲ ਆ ਜੀ ਜੇ ਮਤਲਬ ਜ਼ਮੀਨ ਅਗਲੇ ਦੀ ਵੀ ਆ ਤੋ ਇਹ ਤਰੀਕਾ ਨਹੀਂਗਾ ਨਾ ਇਹ ਤਰੀਕਾ ਕਰ ਗਲਤ ਆ ਨਾ ਤਾ ਮਸਲਾ ਹੱਲ ਗੱਲਬਾਤ ਨਾਲ ਵੀ ਹੋ ਸਕਦਾ ਸੀਗਾ ਫਿਰ ਇਹ ਤਾਂ ਸਿੱਧੀ ਸਿੱਧੀ ਗੁੰਡਾ ਕਰਦੀ ਆ ਨਾ ਆਜੋ ਅੱਗੇ ਆਜੋ ਜੀ ਸਰ ਇਹਨੇ ਭਾਵਨਾਵਾਂ ਨੂੰ ਕਿਉਂਕਿ ਜੇ ਅਸੀਂ ਵੀਡੀਓ ਦੇਖੀਏ ਤੇ ਉਹ ਬਹੁਤ ਗਲਤ ਲੱਗਦਾ ਦੇਖਣ ਨੂੰ ਹਾਂਜੀ ਤੇ ਹਾਲਾਂਕਿ ਉਹ ਜੋ ਸਾਨੂੰ ਪਤਾ ਲੱਗ ਰਿਹਾ ਕੁਝ ਕਲੇਮ ਕਰ ਰਹੇ ਵੀ ਅਸੀਂ ਪੂਰੀ ਗੁਰਮਤਿ ਦਾ ਨਾ ਲਾਇਆ ਬਟ ਦੇਖ ਕੇ ਵੀਡੀਓ ਨਹੀਂ ਲੱਗ ਰਿਹਾ ਇੱਥਾਂ ਉਹ ਗਲਤ ਲੱਗ ਰਿਹਾ ਵੀ ਗਲਤ ਕੀਤਾ ਉਹਨਾਂ ਨੇ ਔਰ ਅਸੀਂ ਸਟ੍ਰਿਕਟ ਐਕਸ਼ਨ ਜੜਾਉਂਦੇ ਅਗੇਸਟ ਜੜਾਉਾਂਗੇ ਹਾਂਜੀ ਤੇ ਬਸ ਤੁਸੀਂ ਕਮੈਂਟ ਆਪਦੇ ਦੱਸਨੇ ਆ ਕਮੈਂਟਾਂ ਰਾਹੀਂ ਦੱਸਣਾ ਆ ਕਿ ਇਹ ਜੋ ਮਸਲਾ ਹੋਇਆ ਇਹਦੇ ਵਿੱਚ ਗਲਤੀ ਕੀ ਦੀ ਹੈ ਕੀ ਹੋਣਾ ਚਾਹੀਦਾ ਪੁਲਿਸ ਕੇਸ ਵੀ ਹੋ ਗਿਆ ਸਾਰਾ ਕੁਝ ਹੋ ਗਿਆ ਵਧੀਆ ਹੋ ਗਿਆ ਪਰ ਜਿਹੜਾ ਇਹਨਾਂ ਨੇ ਕੀਤਾ ਬਹੁਤ ਗਲਤ ਕੀਤਾ ਹੁਣ ਕੋਈ ਵੀ ਭਰਾ ਵੀਡੀਓ ਵੇਖਣ ਤੋਂ ਪਹਿਲਾਂ ਕਮੈਂਟ ਕਰ ਦਿੰਦਾ ਹਨਾ ਆਪਣੇ ਚੈਨਲ ਦੇ ਉੱਤੇ ਨਾ ਸਾਡੇ ਵੀਡੀਓ ਹੈਗੇ ਆ ਨਿਸ਼ਾਨ ਸਬ ਚੜਾਉਂਦਿਆਂ ਦੇ ਭਾਵੇਂ ਅਸੀਂ ਦਾੜੀ ਸ਼ੇਪ ਕੀਤੀ ਹੋਈ ਹੈ ਵਾਲ ਕੱਟੇ ਜੋ ਮਰਜੀ ਆ ਆਪਾਂ ਦੇਖੋ ਖਰੀ ਗੱਲ ਕਰੀ ਦੀ ਪਰ ਸਾਡੇ ਜਿਹੜੇ ਵੀਡੀਓ ਪਏ ਹੋਏ ਆ ਨਿਸ਼ਾਨ ਸਾਹਿਬ ਦੇ ਚੜਾਉਂਦਿਆਂ ਦੇ ਗੁਰੂ ਘਰਾਂ ਦੇ ਵਿੱਚ ਕੋਈ ਵੀ ਭਰਾ ਜੀ ਨਾਲ ਕਮੈਂਟ ਕਰੂਗਾ ਨਾ ਕਿ ਤੁਸੀਂ ਕੀ ਜਾਣਦੇ ਆ ਬੜੇ ਭਰਾ ਜੀ ਦਾ ਕਮੈਂਟ ਕਰਦੇ ਆ ਕਿ ਉਹ ਇੱਥੇ ਬੋਲਿਆ ਕਰੋ ਬਸ ਇਨੀ ਗੱਲ ਆ ਬਤਾ ਸੀ ਕਿ ਜਾਂ ਜਉਂਦੇ ਰੋ ਹੱਸਦੇ ਰੋ ਵਸਦੇ ਰੋ ਮੌਜਾ ਮਾਣੋ ਖੁਸ਼ ਰਿਆ ਕਰੋ ਓਕੇ ਬਾਈ ਥੈਂਕ ਯੂ